ਡਿੱਗੀ ਦੇ ਵਿੱਚ ਸੱਪ ਆ ਗਿਆ।
ਲਓ ਜੀ।
ਐ ਦੋਸਤੋ, ਸਾਈਕਲ ਚਲਾ ਕੇ ਦਿਖਾਈਏ ਤੁਹਾਨੂੰ, ਆਹ ਵੇਖੋ। ਐ ਕਰੋ, ਸ਼ਟਰ ਲਾ ਲਓ, ਸ਼ਟਰ ਵਿੱਚੋਂ। ਪੁੱਠਾ ਲਮਕ ਗਿਆ ਓਏ। ਆ ਤਾਂ ਪੂਰੀ ਖਤਰਨਾਕ ਖੇਡ ਆ ਯਾਰ ਇਹ ਤਾਂ। ਉਹ ਪੁੱਠਾ ਲਮਕੀ ਜਾਂਦਾ ਲੈ ਓਏ।
ਕਿਤੇ ਵੀਡੀਓ ਚੱਕਰ ਤੋਂ
ਇਹ ਉਹ ਡਿੱਗ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਸੋ ਅੱਜ ਇੱਧਰ ਸੈਰ ਕਰਨ ਆਏ ਤੇ ਉਹ ਸਾਹਮਣੇ ਟਾਵਰ ਹੈ ਜੀਓ ਦਾ। ਇਸ ਕਰਕੇ ਜਦੋਂ ਇੱਧਰ ਆਈਦਾ, ਡੇਲੀ ਰੋਜ਼ਾਨਾ ਵੀਡੀਓ ਅਪਲੋਡ ਕਰ ਦਈਦੀ ਹੈ 8 ਵਜੇ। ਰੋਜ਼ਾਨਾ ਇੱਕ ਵਲੌਗ ਸਵੇਰੇ 8 ਵਜੇ ਆਉਂਦਾ ਹੈ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੋਜ਼ਾਨਾ ਇੱਕ ਵਲੌਗ ਪਾਈ ਸਾਰੀ ਆਪਣੀ ਜਿਹੜੇ ਦਿਨ ਵਿੱਚ ਸਾਰਾ ਕੁਝ ਹੁੰਦਾ ਹੈ, ਕੀ ਕੁਝ ਕਰਦੇ ਆ, ਉਹ ਸਾਰਾ ਕੁਝ ਇਸ ਵਲੌਗ ਵਿੱਚ ਦਿਖਾਉਂਦੇ ਆ। ਇਸ ਕਰਕੇ ਡੇਲੀ ਇੱਕ ਰੋਜ਼ਾਨਾ ਵਲੌਗ ਪਾਈਦਾ। ਸੋ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਜੀ ਆਇਆਂ ਨੂੰ, welcome ਹੈ। ਅੱਜ ਦੇਖਦੇ ਹਾਂ ਸਾਰੀ ਦਿਹਾੜੀ ਵਿੱਚ ਕੀ ਕੁਝ ਕਰਦੇ ਹਾਂ, ਕੀ ਕੁਝ ਹੁੰਦਾ ਹੈ, ਸਾਰਾ ਕੁਝ ਇਸ ਵਲੌਗ ਵਿੱਚ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ। ਸੋ ਗੁਰਮੁਖ ਪਿਆਰੋ, ਸੈਰ ਕਰਨ ਆਏ ਸੀ ਤੇ ਅੱਜ ਸਾਈਕਲ ਚਲਾ ਕੇ ਦੇਖਦੇ ਹਾਂ। ਬਚਪਨ ਵਿੱਚ ਚਲਾਉਂਦੇ ਰਹੇ ਹਾਂ, ਪਰ ਅੱਜ ਹੁਣ ਮਿਲ ਗਿਆ ਸਾਹਮਣੇ। ਉਹ ਚਾਚੇ ਦਾ ਸਾਈਕਲ ਆ। ਆ ਸ਼ੇਰ ਸਿੰਘ, ਸ਼ੇਰ ਸਿੰਘ, ਕੋਈ ਕਹਿਣਾ ਚਾਹੇਗਾ?
ਬਸ ਚਲਾਓ ਤੁਸੀਂ ਸਾਈਕਲ, ਵੇਖਦੇ ਤੁਹਾਨੂੰ ਕਿਵੇਂ ਚਲਾਉਣੀ ਸਾਈਕਲ ਤੁਸੀਂ।
ਉਹ ਚਾਚੇ ਦਾ ਸਾਈਕਲ ਹੈ, ਇੱਧਰ ਘੁੰਮਣ ਆਏ ਸੀ ਪਿੰਡ ਤੋਂ ਬਾਹਰ ਬਾਹਰ। ਸੋ ਸਾਈਕਲ ਚਲਾ ਰਹੇ ਹਾਂ ਅੱਜ ਗੁਰਮੁਖ ਪਿਆਰਿਓ। ਥੋੜਾ ਜਿਹਾ ਪਿਕਅਪ ਦਾ ਕੰਮ ਹੋਣ ਵਾਲਾ ਇਹਦਾ, ਪਿਕਅਪ ਘੱਟ ਆ ਥੋੜੀ ਜਿਹੀ, ਕਿਉਂਕਿ ਚਲਾਇਆ ਬਹੁਤ ਟਾਈਮ ਬਾਅਦ ਹੈ ਨਾ। ਦੋ ਗੇੜੇ ਕੱਢੇ ਤੇ ਲੱਤਾਂ ਫੁੱਲ ਗਈਆਂ, ਸਾਹ ਚੜ ਗਿਆ। ਸੋ ਕੱਲ ਮੋਟਰਸਾਈਕਲ ਦਾ ਕੰਮ ਕਰਾ ਕੇ ਲਿਆਂਦਾ। ਡੈਡੀ ਦਾ ਮੋਟਰਸਾਈਕਲ ਵੇਖੋ ਕਿਵੇਂ ਢੱਕ ਢੁੱਕ ਕੇ ਠਾਲ ਰੱਖਿਆ ਪੂਰਾ ਐਂ।
ਤੋਤਾ ਵੀ ਇਹਦੇ ਨਾਲੇ।
ਤੇ ਅੱਜ ਗਿਆ ਸਕੂਟਰੀ ਲੈ ਕੇ ਡੈਡੀ, ਇਹਨੂੰ ਜਮਾਂ ਸ਼ਿੰਗਾਰ ਕੇ ਕੱਪੜਾ ਪਾ ਕੇ ਠਾਲ ਰੱਖਿਆ, ਸਕੂਟਰੀ ਲੈ ਗਿਆ ਅੱਜ। ਹੁਣ ਡੈਡੀ ਕਹਿੰਦਾ ਇਹਨੂੰ ਅੰਦਰ ਠਾਲ ਦੇਣਾ ਬਸ, ਚਲਾਉਣਾ ਨਹੀਂਗਾ। ਤੇ ਇੱਥੇ ਇੱਕ ਨਵੀਂ ਚੀਜ਼ ਵੇਖ ਗਈ, ਡਿੱਗੀ 'ਚ ਸੱਪ ਆ ਗਿਆ, ਸੱਪ ਆ ਗਿਆ ਦੋਸਤੋ ਡਿੱਗੀ ਦੇ ਵਿੱਚ।
ਰੈਸਕਿਊ ਕਰਨਾ।
ਹੁਣ ਇਹਨੂੰ ਕੱਢਣਾ ਬਾਹਰ।
ਭੱਜ ਗਿਆ ਦੋਸਤੋ।
ਇੱਕ ਵਾਰੀ ਮੋਟਰ ਬੰਦ ਕਰ ਦੇਣਾ, ਉਹ ਵਾਲ ਬੰਦ ਕਰ ਦੇ, ਫਿਰ ਇਹ ਤੇ ਫੇਰ ਆਊਗਾ।
ਆ ਲਓ ਜੀ। ਇਹ ਉਹ ਸੱਪ ਥੋੜੀ ਏ।
ਲੈ ਬਾਬਾ ਜੀ, ਲਿਆਓ ਬੋਤਲ ਉਰੇ। ਬੋਤਲ ਲਿਆਓ ਉਰੇ, ਬੋਤਲ ਲਿਆਓ।
ਨੱਪ ਤਾਂ ਲਿਆ ਤੇ ਹੁਣ ਦੇਖੋ ਬੋਤਲ 'ਚ ਵੜਦਾ ਕਿ ਨਹੀਂ ਵੜਦਾ।
ਲੈ ਹੱਥ ਦੂਰ ਰੱਖ, ਪਿੱਛੋਂ ਫੜ ਬੋਤਲ।
ਆ ਵੇ ਦੰਦੀ ਵੜਦਾ।
ਓਏ ਜ਼ਹਿਰ ਲੱਗ ਗਿਆ ਬੋਤਲ ਨੂੰ ਹੁਣ।
ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਲੈ ਬਈ। ਹਾਂ ਬਸ ਨੱਪ ਨੱਪ।
ਲਓ ਜੀ।
ਸੋ ਦੋਸਤੋ, ਫੜ ਕੇ ਬੋਤਲ ਚ ਪਾ ਲਿਆ ਸੱਪ। ਗੁਰਦੁਆਰਾ ਸਾਹਿਬ ਵਾਲੀ ਡਿੱਗੀ ਚ ਆ ਗਿਆ ਸੀ ਤੇ ਇਹਦੇ ਵਿੱਚ ਦਿਸਦਾ ਆ ਰਿਹਾ ਬੈਠਾ। ਓਏ ਇਹਨੂੰ ਐਨ ਫੜ ਉਰੇ ਤੇ ਮੈਨੂੰ ਫੜਾ ਦੇ, ਜਿਉਂਦਾ ਹੈ। ਸੱਪ ਚ ਕਈ ਬੋਤਲ ਚ ਕਈ ਵਾਰ ਮੋਰੀ ਹੁੰਦੀ ਹੈ।
ਉਹ ਐ ਤੇ ਲੀਕ ਲੀਕ ਲੁਕ ਜਾਂਦੀ ਸਨ।
ਛੱਡ। ਦੋਸਤੋ, ਜਮਾਂ ਲੱਗ ਗਏ, ਅੱਜ ਸੱਪ ਪਹਿਲੀ ਵਾਰ ਦੇਖਿਆ ਇੰਨੀ ਲੱਗ ਗਿਓ। ਸੋ ਗੁਰਮੁਖ ਪਿਆਰਿਓ, ਛੱਡਣ ਚੱਲੇ ਆ।
ਆ ਥੋੜਾ
ਸੋ ਇਹਨੂੰ ਛੱਡਣ ਆਏ ਆ ਇੱਧਰ ਆ, ਛੱਡਤਾ, ਆਪੇ ਗਾਂਹ ਚੱਲ ਜੂਗਾ ਕਿਤੇ ਨਹਿਰ ਤੇ, ਛੱਡਤਾ, ਆਪੇ ਭੱਜ ਜੂਗਾ।
ਓਰੇ ਓਰੇ ਵਿੱਚ ਉਹ ਹੁਣ ਕਿਵੇਂ ਚੱਕ
ਸੋ ਦੋਸਤੋ, ਸੱਪ ਫੜ ਕੇ ਛੱਡਿਆ ਆ। ਅਸੀਂ ਆਖਿਆ ਮਾਰਨਾ ਕਾਹਦੇ ਵਾਸਤੇ, ਚਲੋ ਰੱਬ ਦਾ ਜੀ ਹੈ, ਉਹਨੂੰ ਛੱਡਿਆ ਏ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਓਏ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ੇਰ ਸਿੰਘ ਕਬਾੜ ਵੇਚ ਰਿਹਾ ਬਈ, ਆਹ ਲੱਕੜਾਂ ਵੀ ਵੇਚੀ ਜਾਂਦੇ ਵੇਖੋ ਦੋਸਤੋ।
ਹਾਂ, ਜਿਹੜੇ ਤੇਰੇ ਕੰਮ ਦੀ ਰੱਖ ਲੈ, ਜਿਹੜੀ ਨਹੀਂ ਕੰਮ ਦੀ।
ਸ਼ੇਰੇ, ਲੱਕੜ ਵਿਕ ਜਾਂਦੀ ਆ?
ਆ ਰੱਖ ਲੈ ਟੁਕੜਾ ਕਰੇ।
ਲੱਕੜ ਵਿਕ ਜਾਂਦੀ
ਲੱਕੜ ਵਿਕਦੀ ਐ, ਇਹਦੇ ਵਿੱਚ ਸਭ ਕੁਝ ਵਿਕਦਾ ਹੈ।
ਆ? ਚਾਚੇ ਕਾ ਘਰ ਆ ਬਈ, ਗੁਰਮੀਤ ਸਿੰਘ ਚਾਚਾ। ਉਹ ਚਾਚੀ ਬੈਠੀ ਸਾਹਮਣੇ ਰੋਟੀ। ਐ ਕਰੋ, ਸ਼ਟਰ ਲਾ ਲਓ, ਸ਼ਟਰ ਵੇਚੋ। ਆ ਸ਼ਟਰ ਲਾਉਣਾ ਵੇਚ, ਸ਼ਟਰ ਵੀ ਲਾ ਕੇ।
ਲਿਆ ਉਹ ਦਿਖਾ ਤਾਂ ਸਹੀ, ਉਹ ਉਠਾ ਦੇ ਪੱਕਾ।
ਚਾਚੇ ਦੇ ਘਰ ਆਏ ਸੀ ਵੀ ਤੇ ਐਲਬਮ ਵਿਖਾ, ਐਲਬਮ ਵਿਖਾ। ਇਹਦੀ ਰਿੰਗ ਸੈਰੇਮਨੀ ਦਾ ਐਲਬਮ ਦੇਖਦੇ ਆਂ, ਫਿਰ ਕਰਦੇ ਆਂ ਆਪਾਂ ਗੱਲਬਾਤ। ਕਬਾੜੀਆ ਤਾਂ ਸਮਾਨ ਲਾ ਗਿਆ, ਹੁਣ ਬਈ ਕਾਗਜ਼ ਚੁਗਣ ਵਾਲੇ ਆ ਗਏ,
ਬਾਂਦਰਾ।
ਕਾਗਜ਼ ਚੁਗਣ ਵਾਲੇ ਆ ਗਏ ਬਈ। ਆਹ ਵੇਖ, ਇਹਦਾ ਨਾਮ ਕੀ ਹੈ? ਕੀ ਨਾਮ ਇਹਦਾ?
ਮੈਂ ਸਹਿਜਦੀਪ।
ਮਹਿਕ। ਮਹਿਕ ਕੌਣ ਹੈ?
ਵੱਡੀ ਇਹਦੇ ਨਾਲ।
ਅੱਛਾ, ਸਹਿਜਦੀਪ, ਚੱਪਲਾਂ ਪੁੱਠੀਆਂ ਪਾਈਆਂ ਓਏ। ਹੈਂ ਸਹਿਜ ਓਏ, ਸਮਾਈਲ ਸਮਾਈਲ, ਇੱਧਰ ਵੇਖੀ। ਹੈਂ। ਸੋ ਗੁਰਮੁਖ ਪਿਆਰਿਓ, ਲਾਈਟ ਬਹੁਤ ਘੱਟ ਰਹਿੰਦੀ ਆਪਣੇ ਇੱਧਰ, ਉਹਦੇ ਵਾਸਤੇ ਐਪਲੀਕੇਸ਼ਨ ਦੇਣ ਚੱਲੇ ਹਾਂ ਮੰਡੀ ਬਿਜਲੀ ਘਰ ਵਿੱਚ। ਸੋ ਦੋਸਤੋ, ਪਹਿਲਾਂ ਸਾਰਿਆਂ ਦੇ ਸਾਈਨ ਕਰਵਾਏ ਆ, ਭਲੇ ਦਾ ਕੰਮ ਕਰ ਰਹੇ ਆ ਸਾਰੇ। ਇੱਧਰ ਲਾਈਟ ਬਹੁਤ ਘੱਟ ਰਹਿੰਦੀ ਹੈ ਤੇ ਉਹਦੇ ਵਾਸਤੇ ਅਸੀਂ ਐਪਲੀਕੇਸ਼ਨ ਦੇਣ ਚੱਲੇ ਆ ਤੇ ਸਾਰਿਆਂ ਦੇ ਸਾਈਨ ਕਰਵਾ ਰਹੇ ਆ।
ਕਹਿੰਦੇ ਤਾਂ ਤੁਹਾਡਾ ਚੱਲਦਾ ਨਹੀਂ, ਮਰਿਆ ਆ।
ਸਾਰਿਆਂ ਦੇ ਸਾਈਨ ਕਰਵਾ ਲਏ ਆ, ਹੁਣ ਇੱਕ ਐਪਲੀਕੇਸ਼ਨ ਲਿਖਾਵਾਂਗੇ। ਆ ਵਾਰਡ ਮੈਂਬਰ ਦੀ ਮੋਹਰ ਵੀ ਲਵਾ ਲਈ ਹੈ ਕਾਲੂ ਰਾਮ ਜੀ ਤੇ। ਸੋ ਹੁਣ ਜਾ ਕੇ ਐਪਲੀਕੇਸ਼ਨ ਲਿਖਾਵਾਂਗੇ ਇੱਕ, ਤੇ ਉਸ ਤੋਂ ਬਾਅਦ ਫਿਰ ਬਿਜਲੀ ਘਰ ਜਮ੍ਹਾਂ ਕਰਵਾਵਾਂਗੇ ਐਪਲੀਕੇਸ਼ਨ। ਸੋ ਦੋਸਤੋ, ਗੱਡੀ ਤੇ ਜਾ ਰਹੇ ਹਾਂ ਮੰਡੀ ਐਪਲੀਕੇਸ਼ਨ ਲਾਉਣ ਵਾਸਤੇ ਤੇ ਜਾ ਕੇ ਦੇਖਦੇ ਹਾਂ ਕੀ ਸੀਨ ਬਣਦਾ। ਪਹਿਲਾਂ ਐਪਲੀਕੇਸ਼ਨ ਲਿਖਾਵਾਂਗੇ, ਫਿਰ ਬਿਜਲੀ ਘਰ ਜਾ ਕੇ ਐਪਲੀਕੇਸ਼ਨ ਦੇਵਾਂਗੇ ਇੱਕ ਵਾਰੀ। ਮੈਂ ਤੇ ਸ਼ੇਰ ਸਿੰਘ ਜਾ ਰਹੇ ਹਾਂ ਦੋਨੇ ਜਾਣੇ, ਅੱਗੇ ਦੇਖਦੇ ਹਾਂ ਕੀ ਬਣਦਾ।
ਸੋ ਦੋਸਤੋ, ਮੰਡੀ ਆਏ ਸੀ ਤੇ ਇੱਥੇ ਬਿਜਲੀ ਘਰ ਚ ਆ ਕੇ, ਸੋ ਇੱਥੇ ਆ ਕੇ ਕਹਿੰਦੇ ਵੀ ਜਈਐਨ ਨੂੰ ਮਿਲੋ, ਜਈਐਨ ਸਾਹਿਬ ਹੈ ਨਹੀਂ, ਫੋਨ ਚੱਕ ਨਹੀਂ ਰਹੇ। ਹੁਣ ਦੇਖਦੇ ਹਾਂ ਕੀ ਹੁੰਦਾ। ਸੋ ਦੋਸਤੋ, ਜਈਐਨ ਸਾਹਿਬ ਨੂੰ ਮਿਲ ਲਏ, ਬਹੁਤ ਚੰਗੇ ਪਰਸਨ ਹੈ ਗਗਨ ਬਰਾੜ ਕੇਸਰੀ ਸਿੰਘਪੁਰ ਦੇ, ਤੇ ਉਹਨਾਂ ਨੇ ਸਾਨੂੰ ਦੱਸਤਾ ਵੀ ਐਪਲੀਕੇਸ਼ਨ ਲਿਖਵਾ ਕੇ ਲਿਆਓ। ਆਹ ਐਪਲੀਕੇਸ਼ਨ ਲਿਖਵਾ ਲਈ ਹੈ ਤੇ ਉਸ ਤੋਂ ਬਾਅਦ ਅਸੀਂ ਬਿਜਲੀ ਘਰ ਜਮ੍ਹਾਂ ਕਰਾ ਦਿੰਦੇ ਹਾਂ ਹੁਣ, ਤੇ ਸਾਡਾ ਜਿਹੜਾ ਵੋਲਟੇਜ ਆ ਉਹ ਪੂਰੀ ਹੋ ਜਾਣੀ ਹੈ। ਜਈਐਨ ਸਾਹਿਬ ਦਾ ਧੰਨਵਾਦ। ਤੇ ਦੇਖਦੇ ਹਾਂ ਅੱਗੇ ਐਪਲੀਕੇਸ਼ਨ ਜਮ੍ਹਾਂ ਕਰਾਉਂਦੇ ਹਾਂ ਬਿਜਲੀ ਘਰ 'ਚ ਜਾ ਕੇ। ਦੋਸਤੋ, ਐਪਲੀਕੇਸ਼ਨ ਦੇਤੀ ਹੈ ਬਿਜਲੀ ਘਰ 'ਚ, ਹੁਣ ਅਸੀਂ ਜਾ ਰਹੇ ਹਾਂ ਘਰ। ਹੁਣ ਘਰ ਚੱਲੇ ਹਾਂ, ਜਾ ਕੇ ਰੈਸਟ ਕਰਾਂਗੇ ਘੰਟਾ 2 ਘੰਟੇ, ਹਨਾ ਸ਼ੇਰੇ?
ਹੋਰ।
ਸ਼ੇਰੇ ਨੇ ਅੱਜ ਛੁੱਟੀ ਕੀਤੀ ਹੈ ਘਰ ਸੌਣ ਵਾਸਤੇ, ਇਹਨੂੰ ਮੈਂ ਨਾਲ ਲਿਆਂਦਾ ਅੱਜ। ਚਲੋ ਇਹ ਵੀ ਸੇਵਾ ਭਲੇ ਦਾ ਕੰਮ ਹੈ। ਸਾਰਾ ਪਿੰਡ ਦੁਖੀ ਹੈ, ਸਾਰਾ ਜਿਹੜਾ ਵਾਰਡ ਨੰਬਰ 9 ਆ,
ਅਸੀਂ ਵੀ ਨਾਲ ਹੀ ਦੁਖੀ ਹਾਂ।
ਸ਼ੇਰੇ ਹੁਣ ਵੀ ਦੁਖੀ ਹੈ। ਚਲੋ ਹੁਣ ਲਾਈਟ ਵੱਧ ਜੂਗੀ, ਐਪਲੀਕੇਸ਼ਨ ਲਾਤੀ ਹੈ ਤੇ ਵਧੀਆ ਹੋ ਜੂ ਕੰਮ,
ਥੋੜੇ ਦਿਨਾਂ ਚ ਬਸ।
ਥੋੜੇ ਦਿਨਾਂ 'ਚ ਕੰਮ ਚੱਲ ਪੈਣਾ। ਗੁਰਮੁਖ ਪਿਆਰਿਓ, ਸ਼ੇਰਾ ਬਰਗਰ ਪੈਕ ਕਰਵਾ ਕੇ ਲਿਆਇਆ, ਕਹਿੰਦਾ ਬਾਬਾ ਜੀ ਤੁਹਾਨੂੰ ਅੱਜ ਬਰਗਰ ਖਵਾਉਣੇ ਆ। ਮੈਂ ਕਿਹਾ ਠੀਕ ਹੈ ਜੀ, ਖਾਣ ਨੂੰ ਤਿਆਰ ਆ ਆਪਾਂ।
ਬਰਗਰ ਖਵਾਏਂਗੇ।
ਮੰਡੀਓਂ ਆ ਰਹੇ ਸੀ ਤੇ ਆਹ ਦੇਖੋ, ਲਓ ਬਈ ਆ ਹੁਣ ਵਾਰੀ ਦੇਣ ਜਾਊਗਾ ਸ਼ੰਮੂ। ਖੜਕਾਲਾ ਲੱਕੜ ਖੇਡਦੇ ਆ, ਬੱਕਰੀਆਂ ਵੇਖੋ ਇੱਧਰ ਪਿੰਡ ਦੀਆਂ। ਆ ਹੁਣ ਲੱਕੜ ਸਿੱਟੂਗਾ ਵੀ। ਉਹ ਗਈ, ਉਹ ਖਾਲੇ ਤੋਂ ਵੀ ਪਾਰ ਗਈ। ਆ ਚੜ ਗਏ ਸਾਰੇ। ਟੁੱਟਦਾ ਨਹੀਂ ਇਹ? ਇਹ ਚੜ ਹੁਣ ਉਹ ਲੱਕੜ ਚੱਕ ਕੇ ਲਿਆਊਗਾ ਤੇ ਇੱਥੇ ਰੱਖੂਗਾ ਹਨਾ, ਤੇ ਉਹ ਤੋਂ ਬਾਅਦ ਉਹ ਇੱਥੇ ਇਹਨਾਂ ਨੂੰ ਫੜੂਗਾ ਆ ਕੇ ਉੱਤੇ ਜਾ ਕੇ। ਆ ਹੁਣ ਵਾਰੀ ਦੇਊਗਾ, ਉਹਨਾਂ ਨੂੰ ਫੜੂਗਾ। ਹੁਣ ਜੇ ਫੜਤਾ, ਉਹ ਨਹੀਂ ਖੇਡਦਾ। ਮਜ਼ਬੂਤ ਬਹੁਤ ਹੈ ਯਾਰ, ਮੁੱਢ ਕਿੱਥੋਂ ਚੱਲਿਆ ਵੇਖੋ ਨਾ। ਆ ਵੇਖੋ ਮੁੱਢ ਕਿੱਥੋਂ ਚੱਲਿਆ, ਉਹ ਉੱਥੋਂ ਚੱਲ ਕੇ ਤੇ ਹਜੇ ਵੀ। ਉਹ ਇੱਧਰ ਨਾ ਆ ਬੱਲੀ।
ਕੰਨੂ ਵੀ ਖੇਡਦਾ ਹੈਗੇ।
ਆਹ ਕੌਣ ਹੈ? ਆਹ ਕਿਹੜਾ ਓਏ?
ਪੂਰਾ
ਪੁੱਠਾ ਲਮਕ ਗਿਆ ਓਏ। ਆ ਤਾਂ ਪੂਰੀ ਖਤਰਨਾਕ ਖੇਡ ਆ ਯਾਰ ਇਹ ਤਾਂ। ਉਹ ਪੁੱਠਾ ਲਮਕੀ ਜਾਂਦਾ ਲੈ ਓਏ।
ਲੱਗ ਗਿਆ ਉੱਥੇ ਬਾਹਰ।
ਕਿਤੇ ਵੀਡੀਓ ਚੱਕਰਾਂ ਤੋਂ
ਇਹ ਉਹ ਡਿੱਗ ਪਿਆ ਥੱਲੇ।
ਯਾਰ।
ਚੈਲੰਜ।
ਸੋ ਦੋਸਤੋ, ਉੱਪਰ ਬੈਠੇ ਆ, ਸ਼ਾਮ ਦੇ 6:30 ਹੋ ਗਏ ਆ। ਸੋ ਬੱਚਿਆਂ ਨਾਲ ਹੁਣ 10 ਮਿੰਟ ਖੇਡਦੇ ਆ। ਆਓ ਬਈ, ਕੀ ਖੇਲਣਾ ਬੋਲੋ?
ਟੈਕ।
ਟਿਕਟੋਕ, ਟਿਕ ਟੈਕ ਕੀ ਹੈ ਇਹ?
ਟਿਕ ਟੈਕ ਟਿਕਿਓ।
ਹੈਂ?
ਟਿਕ ਟੈਕ ਟਿਕਿਓ।
ਇਹਦਾ ਨਾਮ ਦਿਖਾ ਮੈਨੂੰ ਕੀ ਹੈ।
ਲੋ।
ਟਿਕ ਟੈਕ ਟੋਏ ਆ, ਟੋਏ। ਕਿਵੇਂ ਖੇਲਿਆ ਜਾਂਦਾ ਦੱਸੋ?
ਚੰਬਰ ਕੱਢ ਬਤੇ ਪੁੱਠਾ ਨਾ ਕਰੀ।
ਪੁੱਠਾ ਤਾਂ ਨਹੀਂ ਕਰਦੀ। ਮੇਰਾ ਕਲਾਸ ਹੈ, ਚਲੋ ਕਰਨਾ।
ਇਹ ਚ ਕਾਟਾ ਜ਼ੀਰੋ ਬਣਾਉਣਾ ਹੁੰਦਾ।
ਹਾਂ, ਤੇ ਨਾਲੇ ਜ਼ਰੂਰਤ ਵੀ ਨਹੀਂ ਪੈਂਦੀ ਲਿਖਣ ਦੀ ਵੀ।
ਚਲੋ, ਕਿਵੇਂ ਖੇਡੀ ਦਾ ਦੱਸੋ।
ਦੇਖੋ, ਜਿਹੜਾ ਕ੍ਰਾਸ ਪਹਿਲਾਂ ਰੱਖਦਾ ਹੁੰਦਾ ਹੈ, ਫਿਰ ਜ਼ੀਰੋ ਬਾਅਦ ਚ ਰੱਖਦਾ ਹੁੰਦਾ ਹੈ।
ਅੱਛਾ, ਤੁਸੀਂ ਆ ਕ੍ਰੋਸ ਲੈ ਲਿਆ, ਤੂੰ ਜ਼ੀਰੋ ਲੈ ਲਿਆ।
ਹਾਂਜੀ।
ਠੀਕ ਹੈ। ਇਹ ਸਮਰ ਦਾ ਬਣ ਗਿਆ। ਠੀਕ ਹੈ, ਆ ਬਣ ਗਿਆ ਨਾ। ਜਿੱਤ ਗਿਆ ਤੂੰ?
ਹਾਂ, ਮੈਂ ਤਾਂ ਹਾਰ ਗਈ।
ਫਿਰ ਬਤਾ ਹਾਰ ਗਿਆ ਨਾ। ਚੱਲ ਦੁਬਾਰਾ।
ਆ ਫਿਰ ਜਿੱਤ ਗਿਆ।
ਫੇਰ ਜਿੱਤ ਗਿਆ ਤੂੰ। ਕ੍ਰੋਸ ਮੈਨੂੰ ਫੜਾ। ਇਹ ਲੈ ਵੀ, ਹੁਣ ਮੈਂ ਤੇ ਸਮਰ।
ਟਿਕ ਟਕ ਟੀਓ।
ਸੋ ਮੈਂ ਤੇ ਸਮਰ ਹੁਣ ਆਹ ਖੇਡਣ ਲੱਗੇ ਆ। ਚੱਲ,
ਵੱਡੀ ਵਾਰੀ ਹੈ ਪਹਿਲਾਂ।
ਮੇਰੀ ਵਾਰੀ ਹੈ। ਚਲੋ, ਮੈਂ ਖੇਡਦਾ ਪਹਿਲਾਂ। ਹੋ ਗਿਆ ਸ਼ੁਰੂ, ਚੱਲ।
ਚਲੋ।
ਇਹ ਇੱਧਰ ਲਾ ਦੋ ਪਾਪਾ ਜੀ ਆਪਾਂ ਨੂੰ।
2 ਮਿੰਟ, 2 ਮਿੰਟ, 2 ਮਿੰਟ ਰੁਕ ਜਾ ਪੁੱਤਰ।
ਚੁੱਪ ਰਹਿ ਤੂੰ। ਟਿਕ ਟਕ ਟੀਓ। ਜਿੱਤੂ ਕੋਈ ਵੀ ਨਹੀਂ।
ਇੱਥੇ ਪਾਪਾ ਜੀ, ਇਹਨੂੰ ਚੱਕ ਕੇ ਇੱਧਰ ਲਾ ਦੋ, ਫਿਰ ਬਣਾ ਲਓ।
ਤੇਰਾ ਬਣ ਗਿਆ।
ਨਾ, ਐ ਨਹੀਂ ਹੁੰਦਾ।
ਇਸ ਗੇਮ ਦਾ ਮੈਨੂੰ ਤਾਂ ਕੋਈ ਸਮਝ ਨਹੀਂ ਲੱਗ ਰਹੀ ਕੀ ਗੇਮ ਇਹ।
ਸਟਾਰਟ।
ਲਓ ਜੀ, ਨਾਨਕ ਸਿੰਘ ਵੀ ਆ ਗਿਆ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਸਟਾਰਟ। ਆਪ
ਇਸ ਗੇਮ ਦੀ ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕੋਈ। ਘਟੀਆ ਗੇਮ ਹੈ ਬਿਲਕੁਲ। ਚੱਲ ਦੁਬਾਰਾ ਹੋ ਜਾ।
ਇਹ ਤਾਂ ਬੁਖਾਰ ਦੀ ਜੀਤ ਜੀਤ ਯਾਰ ਮਹਾਰਾਜ ਜੀ।
ਚੱਲ। ਚਲੋ ਚਲੋ ਚਲੋ
ਕੋਈ ਨਹੀਂ ਜਿੱਤਿਆ।
ਚਲੋ, ਦੋਨੇ ਹਾਰ ਗਏ। ਗੇਮ ਸਹੀ ਨਹੀਂ ਹੈ। ਸੋ ਅੱਜ ਦੀ ਖੇਡ ਇੰਨੀ ਕੁ ਸੀ ਬਸ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੋ ਹੁਣ ਸਬਜ਼ੀ ਬਣ ਰਹੀ ਹੈ, ਹੁਣ ਜਾਂਦੇ ਹਾਂ ਗੁਰਦੁਆਰਾ ਸਾਹਿਬ। ਟਾਈਮ ਹੋ ਗਿਆ 6:30। ਸਬਜ਼ੀ ਬਣ ਰਹੀ ਹੈ। ਕਾਹਦੀ ਸਬਜ਼ੀ ਬਣਨੀ ਹੈ ਅੱਜ?
ਮਟਰ ਪਨੀਰ।
ਮੰਮੀ ਸੇਵਾ ਕਰ ਰਹੀ ਡੈਡੀ ਦੀ,
ਸੇਵਾ ਸੁਵਾ ਕੁਛ ਨਹੀਂ ਹੁੰਦੀ, ਅੰਨਾ ਬੇਟਾ ਦੁਖਦਾ ਡੈਡੀ ਦਾ।
ਮੋਢਾ ਮਾਰ ਰਹੀ ਹੈ।
ਕਿਵੇਂ ਆ ਗੁਰੂ? ਅੱਜ ਉਦਾਸ ਕਾਹਤੋਂ ਹੈ ਗੁਰੂ? ਓਏ ਓਏ, ਸਰਬਤ
ਲਾਈਟ ਲਾ ਗਿਆ।
ਕਿਹੜਾ ਲੜ ਕਸ ਲੈ ਇਹਨੂੰ।
ਕਿਵੇਂ ਦੱਸਾਂ?
ਚੱਲ ਕੋਈ ਨਹੀਂ, ਹੁਣ ਆ ਕੇ ਲਾ ਹੀ ਦੇਣੀ, ਕੋਈ ਨਹੀਂ। ਸੋ ਅੱਜ ਆਪਾਂ ਕਿੰਨੇ ਕੰਮ ਕੀਤੇ। ਪਹਿਲਾਂ ਸੱਪ ਕੱਢਿਆ ਗੁਰਦੁਆਰਾ ਡਿੱਗੀ ਚੋਂ, ਉਹਨੂੰ ਛੱਡ ਕੇ ਆਂਦਾ। ਫਿਰ ਆਪਾਂ ਬਿਜਲੀ ਦੀ ਐਪਲੀਕੇਸ਼ਨ ਦੇ ਕੇ ਆਏ, ਵੋਲਟੇਜ ਬਹੁਤ ਘੱਟ ਸੀ। ਅੱਜ ਦਾ ਦਿਨ ਬਹੁਤ ਵਧੀਆ ਲੰਘਿਆ। ਸਰਬੱਤੇ ਨੇ ਮੈਨੂੰ ਪਾਣੀ ਪਿਆਇਆ। ਲਾਈਕ ਕਰੋ, ਕਮੈਂਟ ਕਰੋ। ਮੈਂ ਹੀ ਬੋਲੀ ਜਾਂਦਾ, ਤੂੰ ਤਾਂ ਬੋਲਦਾ ਨਹੀਂ। ਬੋਲ ਕੇ ਦੱਸ ਫਿਰ।
ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਲੋ ਵੀ, ਸਰਬੱਤ ਕਹਿੰਦੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਾਰਾ ਕੁਝ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਸ਼ਾਮਾਂ ਦਾ ਪ੍ਰਸ਼ਾਦਾ ਪੱਕ ਰਿਹਾ,
ਲਾਈਕ ਕਰੋ।
ਸ਼ਾਮਾਂ ਦਾ ਪ੍ਰਸ਼ਾਦਾ ਤਿਆਰ ਹੋ ਰਿਹਾ ਤੇ ਸਮਾਂ ਜਿਹੜਾ ਆ ਮੌਸਮ ਹੈ ਬਹੁਤ ਸੋਹਣਾ, ਬੱਦਲ ਬੱਦਲ ਹੋਏ ਪਏ ਆ। ਇੱਧਰ ਪ੍ਰਸ਼ਾਦਾ ਤਿਆਰ ਹੈ।
ਮੰਮੀ,
ਸੋ ਹੁਣ ਛਕਦੇ ਆ ਪ੍ਰਸ਼ਾਦਾ ਤੇ ਅੱਜ ਜਿਹੜੀ ਦਿਹਾੜੀ ਬਹੁਤ ਵਧੀਆ ਲੰਘੀ ਹੈ।
ਲਾਈਕ ਕਰੋ। ਮੰਮੀ, ਐਵੇਂ ਕਰ, ਲਾਈਕ ਕਰੋ।
ਲਾਈਕ ਲਾਈਕ ਕਰੋ, ਕਮੈਂਟ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮੰਮੀ ਕਹੀਂ ਸਬਸਕ੍ਰਾਈਬ ਕਰੋ। ਇੱਧਰ ਮੂੰਹ ਕਰੀ, ਕਹਿ ਸਬਸਕ੍ਰਾਈਬ ਕਰੋ,
ਇੰਨਾ ਕੁਛ ਮੈਨੂੰ ਆਉਣਾ ਨਹੀਂ। ਸਬਸਕ੍ਰਾਈਬ ਕਰੋ।
ਕਹਿ ਤਾਂ ਸਹੀ, ਇੱਧਰ ਮੂੰਹ ਕਰ।
ਮੈਨੂੰ ਆਉਣਾ ਹੀ ਨਹੀਂ। ਇੱਕ ਹੀ ਗੱਲ, ਸਬਸਕ੍ਰਾਈਬ।
ਮੰਮੀ ਕਹੇ ਸਬਸਕ੍ਰਾਈਬ ਕਰੋ।
ਇੱਕ ਹੀ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਹੁਣ ਵੀ ਸਬਸਕ੍ਰਾਈਬ ਕਰੋ ਜਰੂਰ। ਕੀ ਕਰੋ?
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ।
ਸੋ ਦੋਸਤੋ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਹੁਣ ਕਰਦੇ ਹਾਂ ਰਹਿਰਾਸ ਤੇ ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਕਿਵੇਂ ਲੱਗਿਆ Vlog, ਲਾਈਕ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ Vlog ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।